ਆਉਂਦਾ, ਕਰਦੀ ਆਂ ਇਹਦੇ ਨਾਲ ਗੱਲ। ਮੈਨੂੰ ਚਾਰ ਕੇ ਬੈਠਾ, ਆਪ ਆਰਾਮ ਨਾਲ ਟੁਰਿਆ ਫਿਰਦਾ ਤੇ ਮੇਰੇ ਅੰਦਰ ਨੂੰ ਅੱਗ ਲੱਗੀ ਹੈ। ਕਰਦੀ ਆਂ ਇਹਦੇ ਨਾਲ ਮੈਂ ਗੱਲ। ਪੁੱਤਰ ਹੋ ਕੇ ਮੈਨੂੰ ਝੂਠ ਬੋਲਿਆ, ਪਰ ਹੁਣ ਨਹੀਂ ਮੈਂ ਇਹਦੇ ਨਾਲ ਕਰਨੀ ਗੱਲ। ਪਾਰਟੀ ਤੇ ਜਾਵਾਂਗੇ ਨਾ, ਫੇਰ ਇਹਦੇ ਨਾਲ ਮੈਂ ਨਿਬੜਾਂਗਾ ਵੀ ਦੱਸ ਤੂੰ ਮੈਨੂੰ ਕਿਵੇਂ ਇੱਕ ਪੁੱਤ ਹੋ ਕੇ, ਮੇਰਾ ਖੂਨ ਹੋ ਕੇ ਤੂੰ ਮੈਨੂੰ ਝੂਠ। ਉਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ? ਉਹਨਾਂ ਵਿਚਾਰਿਆਂ ਕਿਹੜਾ ਆਖਿਆ ਮੈਨੂੰ? ਪਰ ਇਹ ਮੇਰਾ ਪੁੱਤ ਸੀ, ਦੁੱਖ ਮੈਨੂੰ ਇਹ ਮੇਰਾ ਪੁੱਤਰ ਹੋ ਕੇ ਮੈਨੂੰ ਝੂਠ। ਤੁਸੀਂ ਭੋਗ ਤੇ ਚੱਲੋ, ਤਿਆਰ ਹੋ।
ਨਹੀਂ ਨਹੀਂ, ਭੋਗ ਤੇ ਤਾਂ ਜਾਣਾ ਹੀ ਆਪਾਂ, ਭੂਆ ਦੇ ਭੋਗ ਤੇ ਤਾਂ ਜਾਣਾ ਹੀ ਆਪਾਂ, ਤੇ ਆਪਾਂ ਕਰਦੇ ਆ ਤਿਆਰੀ, ਭੋਗ ਤੇ ਚੱਲਦੇ ਹੈਂ। ਤੇ ਤੂੰ ਐ ਨਾ ਕਰ, ਛੱਡ ਖਹਿੜਾ।
ਚੱਲ ਕੋਈ ਨਹੀਂ, ਫਿਰ ਉੱਥੇ ਚੱਲਾਂਗੇ, ਫੇਰ ਗੱਲ ਕਰਾਂਗੇ।
ਤੇ ਭੋਗ ਤੋਂ ਬਾਅਦ ਚ ਵੇਖਾਂਗੇ, ਇੱਕ ਦਿਨ ਪਿਆ ਪਾਰਟੀ ਦਾ ਕੋਈ ਨਹੀਂ ਹੁੰਦਾ, ਤੇ ਆਪਾਂ ਭੋਗ ਤੇ ਚੱਲੀਏ। ਭੂਆ ਨੂੰ ਉਹਦੇ ਅਗਲਾ ਕਹਿਣਾ ਵੀ ਲੋਕਾਚਾਰੀ ਆ ਗਏ ਹੈ। ਤੇ ਠੀਕ ਹੈ, ਤੇ ਮੈਂ ਕਰਦਾ ਤਿਆਰੀ, ਤੇ ਤੂੰ ਵੀ ਆਪ ਪਾ ਲਾ ਕੱਪੜੇ ਵੀ ਤੇ ਆਪਾਂ ਚੱਲੀਏ ਹੈਂ।
ਚਲ ਕਰ
ਚੱਲ ਚੰਗਾ।
ਚੱਲ।
ਦਿਲ
ਕੋਈ ਨਹੀਂ, ਭੋਗ ਤੇ ਤਾਂ ਜਾ ਆਈਏ, ਫਿਰ ਮੈਂ ਆਣ ਕੇ ਇਹਨਾਂ ਨਾਲ ਗੱਲ ਕਰਦੀ ਹਾਂ। ਪਾਰਟੀ ਤੇ ਜਾਣਾ ਹੀ ਹੈ, ਫਿਰ ਮੈਂ ਨਿਬੜੂ ਉੱਥੇ, ਉੱਥੇ ਮੈਂ ਪਰਦੇ ਖੋਲੂ ਸਾਰਿਆਂ ਦੇ ਵਿੱਚ, ਫਿਰ ਇਹਨਾਂ ਨੂੰ ਲੱਗੂਗਾ ਪਤਾ ਵੀ ਕਿੱਦਾਂ ਮਾਂ ਤੋਂ ਲੁਕੋ ਕਰੀਦਾ। ਚਲੋ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਏ? ਉਹਨਾਂ ਕੋ ਆਖਿਆ ਸੀ, ਪੁੱਤ ਤਾਂ ਮੇਰੇ ਨੇ ਮੈਨੂੰ ਝੂਠ ਬੋਲਿਆ। ਮੁੰਡਿਆ, ਦੁਪਹਿਰ ਚੜ੍ਹ ਗਈ, ਉੱਤੋਂ ਕਿੰਨਾ ਟਾਈਮ ਹੋ ਗਿਆ? 10:30 ਵੱਜ ਗਏ ਨੇ। ਆ ਗੱਡੀ ਤੁਹਾਡੀ ਟਾਕੀ ਮਾਰਨ ਵਾਲੀ ਖੜੀ, ਕੰਮ ਤੁਹਾਡਾ ਕੋਈ ਵੀ ਨਹੀਂ ਨਿਬੜਿਆ। ਤੁਸੀਂ ਕਰਦੇ ਕੀ ਫਿਰਦੇ ਜੇ? ਦੁਪਹਿਰਾਂ ਉੱਤੋਂ ਚੜ੍ਹ ਗਈਆਂ। ਅਗਲੇ ਦੇ ਘਰੇ ਜਾ ਕੇ ਕੋਈ ਹੁੰਦਾ ਆ ਭੈਣ ਭਰਾ ਦਾ। ਨਹੀਂ ਕੁੜੀਏ, ਦੇਖ ਤਾਂ ਸਹੀ, ਦੁਪਹਿਰ ਧੁੱਪ ਚੜ੍ਹੀ ਨਹੀਂ ਇੰਨੀ, ਤੁਸੀਂ ਤਿਆਰ ਹੀ ਨਹੀਂ ਹੋਏ।
ਆ ਵੀ ਜਾ।
ਜਦੋਂ ਆਪਦੇ ਭਾਈਆਂ ਨੇ ਜਾਣਾ ਹੋਵੇ ਉਦੋਂ ਤਾਂ ਮਿੰਟ ਲਾਉਂਦੀਆਂ ਨੇ ਤਿਆਰ ਹੋਣ ਤੇ। ਹੁਣ ਤੁਸੀਂ ਇੰਨਾ ਟਾਈਮ ਕੀਤੀ ਜਾਂਦੀਆਂ, ਉੱਥੇ ਅਗਲੇ ਭੋਗ ਦਾ ਟਾਈਮ ਹੈ।
ਹਾਂ ਬੀਬੀ, ਚਾਹ ਪੀ ਕੇ ਜਾਣੇ, ਬਸ ਤਿਆਰ ਹੀ ਆ ਅਸੀਂ।
ਸਾਰੇ ਤਿਆਰ ਕਿੱਥੇ ਜੇ ਹਾਲ?
ਬੀਬੀ, ਹੁਣ ਮੈਂ ਸਵੇਰ ਦੀ ਲੱਗੀ ਖੜੀ ਆ, ਵੀ ਚਾਹ ਮੰਗੀ ਜਾਂਦੇ, ਕਦੇ ਕੀ ਮੰਗੀ ਜਾਂਦੇ ਨੇ। ਮੈਂ ਤਾਂ ਤਿਆਰ ਹੋਈ ਖੜੀ ਆਂ।
ਕੋਈ ਮੈਂ ਕਰਦੀ ਆ ਜਾ ਕੇ ਮੁੰਡੇ ਨਾਲ ਵੀ ਗੱਲ। ਅਗਲੇ ਭੋਗ ਦੀ ਤਿਆਰੀ ਏ, ਜਲੇਬੀਆਂ ਉੱਥੇ ਬਣੀਆਂ ਪਈਆਂ, ਚਾਹ ਉੱਥੇ ਨਹੀਂ ਪੀ ਸਕਦੇ?
ਚੱਲ
ਇੱਥੋਂ ਹੀ ਚਾਹ ਪੀ ਕੇ ਜਾਣੀ। ਕੋਈ ਨਹੀਂ, ਮੈਂ ਕਰ ਲੈਣੀ ਗੱਲ ਇਹਦੇ ਨਾਲ। ਮੁੰਡਿਆ, ਤੈਨੂੰ ਨਹੀਂ ਪਤਾ, ਉੱਤੋਂ ਲੇਟ ਹੋਏ ਪਏ, 10:30 ਦਾ ਟਾਈਮ ਹੋ ਗਿਆ।
ਬੀਬੀ, ਗੱਲ ਐ ਵੀ ਮੈਂ ਵੀ ਹੁਣ ਸਵੇਰ ਦਾ ਤਿਆਰ ਤੁਰ ਹੁੰਦਿਆਂ, ਤੈਨੂੰ ਪਤਾ ਹੀ ਹੈ ਕਿਤੋਂ ਜਾਣਾ ਹੋਵੇ ਔਖਾ ਹੋ ਜਾਂਦਾ ਨਾ। ਤੇ ਤੂੰ ਘਾਬਰ ਨਾ ਬੀਬੀ, ਕੋਈ ਗੱਲ ਨਹੀਂ ਹੈ।
ਪੁੱਤ, ਅਗਲੇ ਦੇ ਘਰੇ ਜਾ ਕੇ ਇੱਕ 100 ਬੰਦਾ ਹੱਥ ਪੜੱਤੀ ਕਰਾ ਦਿੰਦਾ, ਘਰੇ ਬਹਿ ਕੇ ਆਪਾਂ ਕੀ ਕਰਨਾ? ਅਗਲੇ ਵੀ ਰਾਜੀ ਹੋ ਜਾਣਗੇ, 10 ਮਿੰਟ ਅੱਗੇ ਜਾਵਾਂਗੇ ਤਾਂ।
ਚੱਲ ਮੇਰੀ ਮਾਂ, ਮੈਨੂੰ ਚਾਹ ਪੀ ਲੈਣ ਦੇ ਫਿਰ, ਹਾਂ ਫਿਰ ਆਪਾਂ।
ਪੀ ਲਓ ਚਾਹ ਤੇ ਛੇਤੀ ਕਰ ਲਓ, ਟਾਈਮ ਨਾਲ ਆਓ, ਨਹੀਂ ਤਾਂ ਮੈਂ ਟੁਰ ਜਾਣਾ ਕੱਲੀ ਨੇ।
ਚੱਲ ਚੱਲ, ਕੋਈ ਨੀ ਤੂੰ।
ਤੁਸੀਂ ਦੇਖਦੇ ਰਹੋਗੇ ਫਿਰ ਭਾਈ ਇਹ ਕੱਲੀ ਟੁਰ ਗਈ।
ਬਸ 2 ਕੁ ਮਿੰਟ ਬੈਠ ਜਾ, ਬਸ ਚੱਲਦੇ ਆਂ ਆਪਾਂ, ਹੈਂ, 2 ਕੁ ਮਿੰਟ ਬੈਠ ਜਾ।
ਛੇਤੀ ਤਿਆਰ ਹੋ ਜਾ ਬੀਬੀ, ਮੈਨੂੰ ਬੋਲੀ ਜਾਂਦੀ ਤੇ ਲੇਟ ਤੁਸੀਂ ਕਰੀ ਜਾਂਦੇ ਜੇ।
ਯਾਰ, ਮੈਂ ਚਾਹ ਦਾ ਫਿਰ ਕਰ।
ਤੁਸੀਂ ਛੇਤੀ ਜਾ ਪੀ ਲਓ ਚਾਹ, ਆਪਾਂ ਉੱਥੇ ਪੀ ਲਾਂਗੇ ਜਾ ਕੇ।
ਚੱਲ ਕੋਈ ਗੱਲ ਨਹੀਂ, ਚੱਲ ਕੋਈ ਨੀ, ਗੁੱਸਾ ਨਾ ਕਰ।
ਹਾਂ
ਤੂੰ ਤਿਆਰ ਹੈ?
ਹਾਂ, ਮੈਂ ਤਿਆਰ।
ਤੂੰ ਮੈਂ ਵੀ ਬਸ ਆ ਜੋੜੇ ਜੂੜੇ ਬਦਲਦਾ ਤੇ ਤੂੰ ਵੀ ਬਦਲ ਹੈ। ਤੇ ਚੱਲ ਮੈਂ ਗੱਡੀ ਕੱਢਦਾ ਬਾਹਰ।
ਹਾਂ, ਮੈਂ ਤਾਂ ਮਾਰੀ ਮਾੜਾ ਛੇਤੀ ਕਰ।
ਉਹ ਬੀਬੀ ਤੂੰ ਕੋਈ ਨਹੀਂ ਹੁੰਦਾ, ਉਹ ਤੈਨੂੰ ਪਤਾ ਅੜਬ ਹੈਗੀ ਹੈ, ਹੈਂ?
ਹਾਂ।
ਤੇ ਐਵੇਂ ਨਾ ਉਹਦਾ ਗੁੱਸਾ ਨਾ ਕਰੀ ਕੋਈ, ਹੈ।
ਨਹੀਂ ਨਹੀਂ ਕਰਦੀ ਗੁੱਸਾ।
ਚੱਲ ਠੀਕ ਹੈ ਫਿਰ, ਮੈਂ ਆਉਣਾ।
ਹਾਂ, ਛੇਤੀ ਕਰ ਲਓ।
2 ਮਿੰਟ, ਬਸ 2 ਮਿੰਟ।
ਟਾਈਮ ਬਹੁਤ ਹੋ ਗਿਆ, ਤੁਸੀਂ ਦਿਹਾੜੀ ਲਾ ਦਿੱਤੀ, ਸਾਰੇ ਉੱਥੇ ਜੁੜ ਗਏ ਹੋਣੇ ਤੇ ਆਪਾਂ ਪਿੱਛੇ ਫਿਰਾਂਗੇ।
ਹੋਰ ਆਵੇ ਡੰਗਰਾ ਹੀ ਲਾਉਣ ਲੱਗ ਮੈਂ ਬਸ।
ਆ ਗਿਆ ਜਿੰਦਰ, ਆ ਗਿਆ ਫਿਰ।
ਕਿੱਥੇ? ਉਹ ਇਧਰ ਪਿੱਛੇ ਪਰਾਂ ਹੋ ਜਾ। ਮੇਰਾ ਨਹੀਂ ਤੇਰਾ ਨਹੀਂ ਪਰਾਂ ਹੋ ਜਾ।
ਛੇਤੀ ਹੋ ਗਈ।
ਨਹੀਂ, ਹੁਣ ਸਵੇਰ ਦਾ ਬੀਬੀ ਤੂੰ ਮੇਰੇ ਨਾਲ ਲੜੀ ਜਾਨੀ, ਹੁਣ ਕਿੰਨਾ ਤੁਸੀਂ ਲੇਟ ਕਰਦਾ ਕੰਮ।
ਉਹ ਕਦੋਂ ਤਿਆਰ ਬੈਠੀ, ਤੁਸੀਂ ਟਾਈਮ ਲਾਇਆ। ਮੇਰਾ ਨਹੀਂ, ਮੈਂ ਤਾਂ ਤਿੰਨ ਗੇੜੇ ਲਾ ਕੇ ਗਈ ਆ।
ਚੱਲ ਹੁਣ, ਚੱਲ ਚੱਲ ਕੋਈ ਨੀ, ਕਰੋ ਬੂਆ ਸੇ, ਚਲੋ।
ਮੈਨੂੰ ਕਹਿੰਦੇ ਨੇ ਆਪਦਾ ਨਹੀਂ ਕੋਈ ਗਲਤੀ ਕਰਦੇ, ਤੁਸੀਂ ਮਿੰਟ ਮਾਰੋ ਗੱਡੀ ਚਲਾਓ, ਬਾਹਰ ਕੱਢੋ।
ਕਿਹੜਾ ਹੈ?
ਹੁਣ ਮੈਂ ਸੱਦ ਕੇ ਲਿਆਵਾਂ ਕੋਈ ਬੰਦਾ।
ਚਲੋ ਚਲੋ।
ਇਹ ਐਨੂੰ ਸਿੱਧੇ ਤੇ ਤੁਰਿਆ ਚੱਲ।
ਪਰਾਈ ਜਲ ਕਾ ਕਾਲ ਕਾ ਗਗਨ ਕੀ ਗੌਰ।
ਪਰਾਂ ਹੋ ਜਾ।
ਚੇਤਨਾ ਹੈ ਤੋ ਚੇਤਨਾ ਹੈ ਨਿਸ ਦਿਨ ਮੈਂ ਪ੍ਰਾਪਤੀ।
ਪਰਾਂ।
ਔਦ ਮੈਂ ਹੱਥ ਹੈ।
ਆ ਗਿਆ, ਆ ਗਿਆ।
ਨਾ ਭੈਣ ਬੈਠੀ ਐ?
ਬੈਠੀ ਆ।
ਮਾਤਾ ਟੋਰ ਲਈ?
ਮਾਤਾ ਕੋਲ।
ਹਾਂ, ਚੱਲ ਮਾਂ ਪਿਓ, ਮਾਂ ਪਿਓ, ਮਾਵਾਂ ਜਿਹੜੀਆਂ ਹੁੰਦੀਆਂ ਨੇ, ਮਾਵਾਂ ਹੁੰਦੀਆਂ ਨੇ।
ਲੈ, ਮਾਵਾਂ ਪਿਆਰ
ਮਾਵਾਂ ਮਾਵਾਂ ਹੀ ਹੁੰਦੀਆਂ ਨੇ।
ਭਰਾ ਭਾਵੇਂ ਲੱਖ ਨੇ, ਮਾਂ ਵਾਲਾ ਨਹੀਂ ਗੱਲ ਬਣਦੀ।
ਨਹੀਂ ਬਣਦੀ।
ਭਰਾ ਕਿੰਨੇ ਮਰਜ਼ੀ ਹੋਣ।
ਮਾਂ ਮਾਂ ਹੀ।
ਮਾਂ।
ਭਰਜਾਈਆਂ ਜਿਹੜੀਆਂ ਹੁੰਦੀਆਂ ਨਾ, ਭਾਵੇਂ ਕਿੱਡੀਆਂ ਹੀ ਚੰਗੀਆਂ ਹੋਣ।
ਸਹੀ ਗੱਲ।
ਭਰਾ ਭਰਜਾਈਆਂ ਜੀਂਦੇ ਰਹਿਣ ਮਗਰੋਂ ਇਹ ਨਹੀਂ ਮਾਂ ਪਰ ਮਾਂ ਵਾਲੀ ਗੱਲ ਨਹੀਂ ਬਣਦੀ।
ਮਾਂ ਦਾ ਪਿਆਰ ਮਿਲਦਾ ਨਹੀਂ।
ਨਹੀਂ, ਪਿਆਰ ਨਹੀਂ ਮਿਲਦਾ।
ਪਰ ਹੁਣ ਕਰੀਏ ਕੀ, ਰੱਬ ਦਾ ਭਾਣਾ ਹੈ।
ਰੱਬ ਦਾ ਭਾਣਾ ਵਾ।
ਮੰਨਣਾ ਪੈਂਦਾ।
ਨਹੀਂ, ਵਾਕਈ ਸਾਰੀ ਨਹੀਂ ਮਿਲਦਾ।
ਮਾਂ ਵਾਲਾ ਪਿਆਰ
ਉੱਤੇ ਆਪਾਂ ਹੱਸ ਕੇ ਭੈਣੇ ਮੰਗੇ।
ਭਰਾ ਭਰਜਾਈਆਂ ਜਿੰਨੇ ਮਰਜ਼ੀ
ਨਹੀਂ ਯਾਰ, ਜਿੰਨੇ ਮਰਜ਼ੀ ਭਰਾ ਭਰਜਾਈ।
ਮਾਂ
ਹਾਂ।
ਅਸਾਂ ਹੀ ਕੰਮ ਨਿਬੜਿਆ। ਬੜੀ ਗਰਮੀ ਹੋ ਕਿਤੇ ਜਾਣ।
ਗਰਮੀ ਬਹੁਤ।
ਬਹੁਤ ਹਾਲ।
ਭੂਆ ਵਾਲਾ ਵੀ ਨਿਬੜਿਆ।
ਨਿਬੜਿਆ ਕੰਮ। ਫੜ ਲਿਆ ਨੇ ਸੂਟ ਉਧਰੋਂ?
ਕੋਈ ਨੀ ਬੀਬੀ, ਅਜੇ ਲਿਆਂਦੇ ਕਿ ਮੈਂ ਠਹਿਰ ਕੇ ਜਾਊਂਗੀ, ਕੰਮ ਕਰਕੇ ਜਾਵਾਂਗੀ ਹੁਣੇ ਠਹਿਰ ਕੇ।
ਤੇ ਉਹਨੇ ਸੀਣੇ ਨਹੀਂ ਤੇ ਇੰਤਜ਼ਾਮ ਕਿੱਥੇ, ਉਹ ਸਵੇਰੇ ਸੀਂਦੀ ਵੀ?
ਰਾਤ ਨੂੰ ਜਾਂਦੀ ਆ ਵੀ, ਹੁਣੇ ਮੈਂ ਕੰਮ ਰੋਟੀਆਂ ਦਾ ਫਿਰ ਜਾਂਦੀ ਉਹਨਾਂ ਦੇ ਘਰੇ, ਟਾਈਮ ਲੱਗ ਜਾਣਾ ਸੂਟ।
ਕਿਉਂ ਸਵੇਰੇ ਫੇਰ ਜੇ 10 11 ਵੱਜ ਗਏ ਆਪਾਂ ਨੂੰ ਤੇ ਕੱਪੜੇ ਫੇਰ ਵਿੱਚੇ ਰਹਿ ਜਾਣੇ ਨੇ।
ਹਾਂ, ਜੇ ਪੈਕਿੰਗ ਕਰਨੇ ਵੀਰੇ ਦੇ ਕੱਢਣੇ, ਭਰਜਾਈ ਮੇਰੀ ਤੇ ਸੂਟ ਕੱਢਣੇ ਨੇ।
ਹੁਣ ਉਹ ਸਾਰੇ ਰਾਤ ਨੂੰ ਲਾ ਕੇ ਤੇ ਵਿੱਚ ਲਿਫਾਫਿਆਂ ਦੇ ਪਾ ਕੇ ਤੇ ਤੈਅ ਲਾ ਕੇ ਵਿੱਚ ਬੈਗ ਦੇ ਪਾ ਲਾ।
ਹਾਂ ਵੀ ਐਵੇਂ ਹੀ ਕਰਨੀ ਹੁਣ ਮੈਂ ਕੰਮ ਕਰਕੇ ਨਾ ਫੇਰ ਵਿਹਲੀ ਹੋ ਕੇ ਤੇ ਕਰਦੀ ਆ।
ਸਵੇਰੇ ਹੋਰ ਬਥੇਰਾ ਘਰ ਦਾ ਕੰਮ ਹੁੰਦਾ ਹੈ।
ਹੋਰ ਸਵੇਰੇ ਫਿਰ ਕਹੇਗਾ ਚਾਹ ਬਣਾ, ਉਹ ਕਰ, ਆਹ ਕਰ, ਸਾਰਾ ਦਿਨ ਟਾਈਮ ਵੀ ਲੰਘ ਜਾਂਦਾ, ਤੇ ਹੁਣ ਚਾਹ ਮਿੰਟ ਮਿੰਟ ਬਾਅਦ ਚਾਹ ਮੰਗੀ ਜਾਂਦਾ ਵਾ।
ਚਾਹ ਤਾਂ ਪੁੱਤ ਹੁਣ ਹੋਰ ਕੀ ਖਾਣਾ, ਚਾਹ ਤਾਂ ਪੀਣੀ ਹੈ।
ਹੋਰ।
ਹੋਰ ਕੀ ਕਰਨਾ?
ਤੇ ਹੋਰ?
ਉੱਥੇ ਆਪਾਂ ਪਾਰਟੀ ਜਾਣਾ ਹੈ ਤੇ ਇੱਕ ਗੱਲ ਤੈਨੂੰ ਮੈਂ ਹੋਰ ਦੱਸਾਂ। ਉਹ ਗੱਲ ਉਹਨੂੰ ਨਾ ਦੱਸੀਂ।
ਨਹੀਂ ਦੱਸਦੀ ਬੀਬੀ, ਮੈਂ ਨਹੀਂ ਦੱਸਦੀ।
ਇੱਕ ਗੱਲ ਬੰਨ੍ਹ ਲਾ ਮੇਰੇ ਪੱਲੇ, ਉਹਨੂੰ ਪਤਾ ਨਹੀਂ ਲੱਗਣਾ ਚਾਹੀਦਾ। ਮੈਨੂੰ ਪਤਾ ਲੱਗ ਚੁੱਕਾ ਹੈ ਵੀ ਲੱਖ ਰੁਪਈਆ ਤੇਰੇ ਭਾਈ ਨੇ ਨਹੀਂ ਦਿੱਤਾ। ਉਹਨੂੰ ਭੜਕ ਨਹੀਂ ਲੱਗਣੀ ਚਾਹੀਦੀ।
ਨਹੀਂ ਤਾਂ ਪਾਰਟੀ ਦੇ ਵਿੱਚ ਰੰਗ 'ਚ ਭੰਗ ਪੈ ਜਾਏਗੀ। ਜੇ ਉਹਨੂੰ ਪਤਾ ਲੱਗ ਗਿਆ ਤਾਂ ਪਤਾ ਇੱਥੋਂ ਜਾਵੇ ਹੀ ਨਾ।
ਚੱਲ ਬੀਬੀ, ਤੇਰਾ ਧੰਨਵਾਦ, ਚੱਲ ਤੂੰ ਮੇਰੇ ਮਾਂ ਹੀ ਤਰ੍ਹਾਂ।
ਹੈਂ, ਮੈਂ ਕਹਿੰਦੀ ਰੰਗ 'ਚ ਭੰਗ ਨਾ ਪਵੇ।
ਹਾਂ, ਨਹੀਂ।
ਚੱਲ ਪਾਰਟੀ ਜਿਹੜੀ ਹੈ ਨਾ, ਉਹ ਚੰਗੀ ਤਰ੍ਹਾਂ ਨਿਭ ਜਾਏ, ਫਿਰ ਜਿਵੇਂ ਹੋਇਆ ਆਪਾਂ ਕਰ ਲਾਂਗੇ।
ਹਾਂ, ਬੀਬੀ, ਨਹੀਂ ਦੱਸਦੀ ਉਹਦੇ ਡੈਡੀ ਨੂੰ ਮੈਂ ਤੇ ਆਪਾਂ ਤਿਆਰੀ ਤੁਰੀ ਕਰ ਲੈਣੀ ਆ। ਹਾਂ।
ਗੁੱਸਾ ਤਾਂ ਮੇਰੇ ਮਨ 'ਚ ਪੂਰਾ ਹੈ, ਪਰ ਮੈਂ ਕਹਿੰਦੀ ਰੰਗ 'ਚ ਭੰਗ ਨਾ ਪਵੇ।
ਹਾਂ। ਹਾਂ, ਨਹੀਂ ਨਹੀਂ ਬੀਬੀ,
ਪਰ ਮੌਕੇ ਆਏ ਤੇ ਮੈਂ ਕਰਾਂਗੀ ਗੱਲ ਜ਼ਰੂਰ।
ਠੀਕ ਆ।
ਜੋ ਦੱਸਿਆ ਤੂੰ ਵੀ ਨੀ ਮੈਨੂੰ, ਤੇਰਾ ਵੀ ਕਸੂਰ ਹੈ। ਜੇ ਮੇਰੇ ਪੁੱਤ ਨੇ ਦੱਸਿਆ, ਤੂੰ ਦੱਸ ਦਿੰਦੀ ਮੈਨੂੰ।
ਹਾਂ, ਮੈਂ ਵੀ ਨਾ ਕੰਮ ਕਾਰ ਤੇ ਲੱਗੀ ਰਹੀ।
ਕੀ ਗੱਲ ਹੋ ਗਈ? ਟੈਨਸ਼ਨ ਚ ਕਾਹਤੋਂ ਬੈਠੇ?
ਉਹ ਰਾਤ ਅੱਜ ਦੀ ਰਹਿ ਗਈ, ਪਾਰਟੀ ਆਪਾਂ ਰੱਖ ਬੈਠੇ ਆ, ਇਕੱਠ ਜ਼ਿਆਦਾ ਕਰ ਲਿਆ ਵਾ, ਤੇ ਹੁਣ ਮੈਨੂੰ ਇਹ ਆ ਵੀ ਘਰ ਛੋਟਾ ਪੈ ਜਾਣਾ ਆਪਣਾ।
ਅੱਛਾ, ਮੈਂ ਤਾਂ ਚਾਚੀ ਨੂੰ ਵੀ ਫੋਨ ਲਾਇਆ ਸੀ, ਮਾਸੀ ਨੂੰ ਵੀ ਲਾਇਆ, ਭੈਣ ਨੂੰ ਵੀ ਲਾਇਆ, ਹੁਣ ਦੇਖੋ ਆਉਂਦੀਆਂ ਕਿ ਨਹੀਂ।
ਉਹ ਚੱਲ ਜਿਹੜਾ ਆ ਗਿਆ ਆ ਗਿਆ, ਮੈਨੂੰ ਤਾਂ ਇਹ ਟੈਨਸ਼ਨ ਹੈ ਵੀ ਜੇ ਆ ਗਏ ਇੰਨੇ ਜਣੇ, ਤਿਆਰੀ ਤਾਂ ਚੱਲ ਖਾਣ ਪੀਣ ਦਾ ਤਾਂ ਕੋਈ ਨਹੀਂ, ਤੇ ਘਰ ਦੇ ਬਾਵਾਂਗੇ ਕਿੱਥੇ?
ਅੱਛਾ।
ਮੈਂ ਫਿਰ ਇਹ ਸੋਚਿਆ, ਯਾਰ ਦੋਸਤ ਗਿਆ ਹੋਇਆ ਬਾਹਰ, ਮੈਂ ਲਾਇਆ ਸੀ ਉਹਨੂੰ ਫੋਨ, ਤੇ ਉਹ ਕਹਿੰਦਾ ਵੀ ਮੇਰਾ ਘਰ ਤਿਆਰ ਆ, ਜਮਾਂ ਖਾਲੀ ਪਿਆ, ਮੈਂ ਨੌਕਰ ਨੂੰ ਫੋਨ ਕਰ ਦੂੰਗਾ, ਉਹ ਕਹਿੰਦਾ ਤੇ ਸਫਾਈ ਸਫੂਈ ਕਰ ਛੱਡੂਗਾ, ਤੁਸੀਂ ਉੱਧਰ ਚਲੇ ਜਾਓ, ਨਾਲ ਹੀ ਆ ਇੱਧਰ ਆਪਣੇ।
ਅੱਛਾ। ਹਾਂ। ਅੱਛਾ, ਚਲ ਕੋਈ ਨੀ, ਚੱਲਾਂਗੇ ਫਿਰ ਆਪਾਂ।
ਹਾਂ, ਤੂੰ ਕੁੜੀ ਨੂੰ ਫੋਨ ਲਾਇਆ ਸੀ?
ਲਾਇਆ ਸੀ ਭੈਣ ਨੂੰ ਮੈਂ ਫੋਨ।
ਤੇ ਕੀ ਕਹਿੰਦੀ?
ਉਹ ਕਹਿੰਦੀ ਕੋਈ ਨੀ, ਆ ਜਾਂਗੇ ਅਸੀਂ ਵੀ।
ਪੈਸਿਆਂ ਪੂਆਂ ਤੋਂ ਗੁੱਸਾ ਤਾਂ ਨਹੀਂ ਕਰਦੇ ਸੀ?
ਨਹੀਂ, ਕੋਈ ਨੀ, ਹੁਣ ਕੇ ਕਰ ਲਈ।
ਮੇਰਾ ਨੀ ਕਸੂਰ ਗਾ, ਤੇਰੇ ਪੁੱਤਰ ਨੇ ਹੀ ਮੈਨੂੰ ਰੋਕਿਆ ਸੀ ਵੀ ਬੀਬੀ ਨੂੰ ਨਾ ਦੱਸੀ ਤੂੰ।
ਜੇ ਤੂੰ ਵੀ ਮੇਰੀਆਂ ਧੀਆਂ ਵਰਗੀ ਸੀ, ਦੱਸ ਦਿੰਦੀ ਤਾਂ।
ਹਾਂ, ਮੈਨੂੰ ਫਿਰ ਉਹਨੇ ਰੋਕਿਆ ਸੀ, ਮੈਂ ਕਿਵੇਂ ਦੱਸਦੀ ਤੇ ਦੱਸ।
ਦੱਸਦੀ ਤਾਂ ਤੂੰ ਵੀ ਮੇਰੇ ਨਾਲ ਚੰਗੀ ਨਹੀਂ ਕੀਤੀ।
ਹਾਂ,
ਜੇ ਮੇਰੇ ਪੁੱਤ ਨੇ ਨਹੀਂ ਕੀਤੀ, ਤੂੰ ਵੀ ਨਹੀਂ ਕੀਤੀ। ਪਰ ਹੁਣ ਮੌਕਾ ਆਉਣ ਤੇ ਮੈਂ ਦੱਸਾਂਗੀ।
ਸਹੀ ਗੱਲ। ਹਾਂ, ਠੀਕ ਆ।
ਪਰ ਪਾਸ਼ੀ ਨਗਾ ਕੇ ਮੌਕੇ ਆਉਣ ਤੇ ਮੈਂ ਕਰਨੀ ਹੈ ਗੱਲ, ਗੱਲ ਜ਼ਰੂਰ ਕਰਨੀ। ਗੁੱਸਾ ਮੇਰੇ ਮਨ 'ਚ ਪੂਰਾ।
ਉਹਨਾਂ ਦੀ ਨਾ ਮਾਈ ਇੱਕ ਕੜਬਾ ਹੋ ਜੀ, ਤੇ ਉੱਤੋਂ ਉਹਨਾਂ ਨੇ ਗੱਡੀ ਲੈ ਆਂਦੀ ਹੈ, ਉਹ ਫੁੱਲੀ ਫੁੱਲੀ ਵੇਖੋ ਕੀ ਕਰਦੀ ਹੈ,
ਹਾਂ। ਦੇਖੋ ਹੁਣ ਆਊਗੀ ਤਾਂ ਪਤਾ ਲੱਗ।
ਗਾਲ ਮੰਦਾਣਾ ਕਰ ਦੇਵੇ। ਮੈਂ ਤਾਂ ਕਹਿੰਦਾ ਹੈਗੀ ਵੀ ਅੜਬਾ ਉਹ ਜੀ, ਉਹਦਾ ਸੁਭਾਅ ਹੀ ਬੜਾ ਭੈੜਾ ਵਾ, ਮੈਨੂੰ ਇਹ ਵੀ ਟੈਨਸ਼ਨ, ਤੇ ਬੋਲ ਵੀ ਨਹੀਂ ਸਕਦੇ ਆਪਾਂ ਕੁੜੀ ਦੇ ਮੂੰਹ ਨੂੰ, ਕੀ ਕਵਾਂਗੇ।
ਹਾਂ, ਕੀ। ਹਾਂ,
ਚੱਲ ਦੇਖੀ ਜਾਊਗੀ।
ਜਬ ਵੀ ਆ ਜਾਣਗੀ ਕਿਹਾ ਸੀਗਾ।
ਮੈਂ ਫੋਨ ਲਾਉਣਾ ਹੁਣੇ ਫੇਰ ਝੱਟ ਮੂੰਹ ਤੇ ਵੀ ਚੱਲ ਉਹਦੇ ਨਾਲ ਗੱਲ ਕਰ ਲੈਨੇ ਵੀ ਆ ਜਾ ਜੇ ਟਾਈਮ ਨਾਲ ਸਵੇਰੇ, ਤੇ ਬਾਕੀ ਵੇਖੀ ਜਾਊਗੀ ਜੋ ਬਣੂਗਾ, ਮਹਾਰਾਜ ਤੇ ਛੱਡਦੇ ਆ ਜੋ ਉਹਨੇ ਕਰਨਾ ਆ।
ਹਾਂ। ਹਾਂ, ਬਾਹਰ।
ਹੋਰ ਹੋਰ ਚੱਲ ਠੀਕ ਹੈ, ਰੋਟੀ ਰੂਟੀ ਪਕਾ ਤੇ ਖਾਂਦੇ ਆ, ਤੇ ਫਿਰ ਆਪਾਂ ਸੌਂਦੇ ਆ, ਤੜਕੇ ਉੱਠਣਾ ਵੀ, ਤਿਆਰੀਆਂ ਬਹੁਤ ਆਪਣੀਆਂ, ਜਵਾਕ ਜੂਕ ਤਿਆਰ ਕਰਕੇ ਨਾ ਟਾਈਮ ਨਾਲ, ਤੇ ਟਾਈਮ ਨਾਲ ਆਪਾਂ ਗੱਡੀ ਲੈ ਕੇ ਨਿਕਲ ਚੱਲਾਂਗੇ ਉਧਰ, ਉਧਰ ਵੀ ਤਿਆਰੀਆਂ ਕਰਨੀਆਂ ਵਾ।
ਹਾਂ, ਕੋਈ ਨੀ ਬਣਾ। ਹਾਂ, ਉੱਧਰ ਵੀ ਜਾਣਾ। ਕੋਈ ਨੀ, ਚੱਲ।
ਠੀਕ ਹੈ, ਜਾ ਰੋਟੀ ਰੂਟੀ ਪਕਾ ਤੇ ਮੈਂ ਫੋਨ ਲਾਉਣਾ ਵਾ ਉਹਨਾਂ ਨੂੰ।
ਮੈਂ ਰੋਟੀ ਬਣਾਉਣੀ, ਕੋਈ ਨੀ, ਠੀਕ ਆ।
ਹਾਂ, ਮੈਂ ਫੋਨ ਲਾਉਣਾ ਇੱਥੇ ਬਹਿ ਕੇ ਉਹਨਾਂ ਨੂੰ। ਚੱਲ ਜਾ ਤੂੰ।
ਹੁਣ ਤਾਂ ਗੱਲਾਂ। ਉਹ ਕਿੱਧਰ ਗਿਆ ਹੈ?
ਉਹ ਗੱਡੀ ਲੈ ਕੇ ਗਿਆ ਬਾਹਰ ਨੂੰ, ਫਿਰ ਮੈਨੂੰ ਲੱਗਦਾ ਧਵਾਉਣ ਗਿਆ ਹੋਣਾ ਗੱਡੀਆਂ ਦਾ ਪਹਿ ਧਵਾਉਣ ਚੱਲਿਆ ਮੈਂ ਗੱਡੀ।
ਤੇ ਤੂੰ ਤਿਆਰੀ ਕਰ ਲੈ ਰਾਤ ਨੂੰ, ਸਾਰੀ ਤਿਆਰੀ ਤੂਰੀ ਕਰਕੇ ਰੱਖ ਲੈ, ਸਵੇਰੇ ਫਿਰ ਟਾਈਮ ਨਹੀਂ ਲੱਗਣਾ।
ਹੂੰ। ਆਵੇ ਮੈਂ ਜਾਣੀ ਹੁਣੇ ਰੋਟੀਆਂ ਲਾ ਕੇ ਉਧਰੋਂ ਕੱਪੜੇ ਫੜ ਲਿਆਉਣੀ ਮੈਂ।
ਮੁੜ ਕੰਮ ਕਾਰ ਸਵੇਰੇ ਜਾਣਾ ਬਾਅਦ। ਉਹ ਵੀ ਆ ਜਾਂਦਾ, ਉਹਨੂੰ ਮੈਂ ਕਹਿੰਦੀ ਭਾਈ ਆਪਦਾ ਸਾਰਾ ਕੁਝ ਤਿਆਰ ਕਰਕੇ ਰੱਖ ਲਓ, ਆਪਾਂ ਸਵਖਤੇ ਸਵੇਰੇ ਟੁਰ ਜਾਂਗੇ।
ਹੋਰ ਜਾਣਾ ਹੀ ਮੈਂ। ਹਾਂ, ਸਹੀ ਗੱਲ ਬੀਬੀ, ਲੇਟ ਹੋਇਆ।
ਜੇ ਭੋਗ ਹੀ ਪੈ ਗਿਆ ਫਿਰ ਜਾਣ ਦਾ ਕੀ ਫਾਇਦਾ?
ਹੂੰ, ਸਹੀ ਗੱਲ ਹੈ। ਨਹੀਂ ਤੇ ਮੈਂ ਵੇਲੇ ਨਾਲ ਕਰ ਲੈਣੀ ਕੰਮ ਤੇ ਫਿਰ ਮੈਂ ਘਰੇ।
ਹਾਂ, ਤੂੰ ਕੰਮ ਨਿਬੇੜ ਲਾ ਆਪਦਾ ਵੇਲੇ ਨਾਲ ਤੇ ਸਾਰੀ ਪੈਕਿੰਗ ਕਰਕੇ ਆਪਦਾ ਭਾਈ ਰੱਖ ਲੈ, ਸਵੇਰੇ ਫਿਰ ਟਾਈਮ ਨਹੀਂ ਲੱਗਣਾ,
ਹਾਂ ਵੀ। ਹਾਂ ਚੱਲ। ਨਹੀਂ ਲੱਗਣਾ, ਹੋਰ ਜਵਾਕਾਂ ਨੂੰ ਵੀ ਤਿਆਰ ਕਰਨਾ ਕੁਰਨਾ, ਸਾਰਾ ਕੰਮ ਕਰਨਾ।
ਖਲਾਰਾ ਵੱਧ ਜਾਣਾ।
ਹਾਂ, ਚੱਲ ਠੀਕ ਆ ਬੀਬੀ, ਫਿਰ ਮੈਂ ਰੋਟੀਆਂ ਲਾ ਲਵਾਂ।
ਕੋਈ ਨੀ, ਲਾ ਲੈ ਰੋਟੀਆਂ ਨਾਲ। ਸੁਭਾਅ ਮੇਰਾ ਵੀ ਗਰਮ ਹੈ, ਰੱਬਾ ਸੁਖੀ ਸੁਭਾਅ ਨਿਭਾ ਦੀ। ਅੱਗੇ ਮੈਨੂੰ ਕਹਿੰਦੇ ਨੇ ਵੀ ਬੇਬੇ ਨੀ ਵਸਣ ਦਿੰਦੀ, ਅੜਬ ਸੁਭਾਅ ਦੀ ਬੇਬੇ। ਹੁਣ ਦੱਸ ਮੈਂ ਕੀ ਕਰਾਂ? ਐਡੀ ਵੱਡੀ ਗੱਲ ਮੈਂ ਕਿਵੇਂ ਕਾਲਜੇ 'ਚ ਪਾ ਕੇ ਤੁਰਾਂ? ਮੇਰੇ ਨਾਲ ਸਾਰਿਆਂ ਹੀ ਧੋਖਾ ਕੀਤਾ ਘਰਦਿਆਂ, ਪੁੱਤ ਨੇ ਵੀ ਕੀਤਾ, ਨੂੰਹ ਨੇ ਵੀ ਕੀਤਾ। ਉਹਨਾਂ ਵਿਚਾਰਿਆਂ ਦਾ ਚੱਲ ਦੱਸ ਕੀ ਕਸੂਰ? ਉਹਨਾਂ ਤਾਂ ਬੱਚੇ ਮੈਂ ਸੱਦਿਆ, ਜਦੋਂ ਘਰ ਦੇ ਹੀ ਇਸ ਤਰ੍ਹਾਂ ਦੇ ਹੋ ਗਏ ਤੇ ਦੂਜੇ ਦਾ ਕੀ ਕਸੂਰ? ਨਾ ਗੱਲ ਚੋਂ ਮਾਨ ਨਿਕਲਦੀ ਨਹੀਂ ਪਈ। ਚੱਲ ਮਨਜੀਤ ਕੋਰੇ ਉੱਠ, ਛੱਡ ਗੁੱਸਾ, ਕੀ ਗੁੱਸਾ ਕਰਕੇ ਕੱਢ ਲੈਂਗੀ, ਕੁਛ ਨੀ ਨਿਕਲਣਾ, ਕਰਨਾ ਤਾਂ ਪੈਣਾ ਹੀ ਹੈ।
ਹਾਂ, ਕਿਵੇਂ ਬਾਈ? ਹਾਂ ਹਾਂ, ਠੀਕ ਹੈ। ਉਹ ਮੈਂ ਪੁੱਛਣਾ ਸੀ ਕਿਵੇਂ ਹੋ? ਅੱਛਾ, ਓ ਹੋ ਹੋ ਹੋ, ਹੁਣੇ ਜਾਣਾ ਪੈਣਾ ਯਾਰ। ਉਹ ਲੈ ਤੇਰਾ ਭਲਾ ਹੋ ਜੇ। ਚੱਲ ਕੋਈ ਨਹੀਂ, ਫਿਰ ਚੱਲਾਂਗੇ, ਜਾਵਾਂਗੇ। ਹੁਣੇ ਰੋਟੀ ਪਕਾਈ ਜਾਂਦੀ ਆ ਤੇ ਰੋਟੀ ਪਕਾ ਕੇ ਖਾ ਕੇ ਹੀ ਤੇ ਜਾਂਦੇ ਆ। ਹਾਂ ਹਾਂ ਹਾਂ, ਘਰ ਆਵਾਂਗੇ ਫਿਰ ਯਾਰ, ਹੋਰ ਕੀ, ਜਾਣਾ ਤਾਂ ਪੈਣਾ ਹੀ ਹੈ, ਕੀ ਕਰੀਏ। ਹੁਣ ਕਹਿ ਵੀ ਬੈਠੇ ਆ ਨਾ, ਦਿਨ ਹੈਗਾ ਨਹੀਂ, ਅੱਜ ਦੀ ਰਾਤ ਹੀ ਆ ਬਸ, ਰਾਤ ਤੋਂ ਰਾਤ ਹੀ ਹੁਣ ਕਰਨਾ ਪੈਣਾ। ਚੱਲ ਜਾਂਦੇ ਆ, ਕੋਈ ਨਹੀਂ, ਅਸੀਂ ਮੈਂ ਕਹਿਣਾ ਵਾ ਤੇਰੀ ਭਾਬੀ ਨੂੰ ਤੇ ਜਾਂਦੇ ਆ ਅਸੀਂ ਰੋਟੀ ਖਾ ਕੇ ਤੇ ਘਰ ਆਉਣੇ, ਸਫਾਈ ਸਫੂਈ ਵੀ ਮਾੜਾ ਮੋਟਾ ਜੋ ਵੀ ਹੁੰਦਾ। ਹਾਂ ਹਾਂ, ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲਈ। ਚੱਲ ਠੀਕ ਆ ਬਾਈ, ਧੰਨਵਾਦ। ਉਹ ਆਪਾਂ ਨੂੰ ਹੁਣੇ ਜਾਣਾ ਪੈਣਾ ਵਾ, ਰੋਟੀਆਂ ਖਾ ਕੇ ਸਫਾਈ ਸਫੂਈ ਕਰਨੀ ਪੈਣੀ, ਉਧਰ ਬੰਦਾ ਹੈ ਨਹੀਂਗਾ।
ਅੱਛਾ, ਕੀ ਹੋਇਆ?
ਉਧਰ ਬੰਦਾ ਹੈ ਨਹੀਂਗਾ ਕੋਈ ਤੇ ਸਫਾਈ ਸਫੂਈ ਆਪਾਂ ਨੂੰ ਹੁਣੇ ਜਾ ਕੇ ਕਰਨੀ ਪੈਣੀ ਹੈ।
ਚਲ ਕੋਈ ਨੀ ਫਿਰ। ਚਲ ਕੋਈ ਨੀ, ਫਿਰ ਆਪਾਂ ਚਲੇ ਚੱਲਾਂਗੇ, ਰੋਟੀ ਖਾ ਕੇ ਚਲੇ ਜਾਂਦੇ ਆ।
ਹਾਂ ਹਾਂ, ਰੋਟੀ ਖਾ ਕੇ ਚਲੇ ਜਾਣਾ। ਚੱਲ ਤੂੰ ਛੇਤੀ ਕਰਕੇ ਰੋਟੀ ਲਿਆ।
ਹਾਂ, ਮੈਂ ਰੋਟੀ ਬਣੀ ਪਈ, ਪਾ ਕੇ ਲਿਆਉਣੀ।
ਹਾਂ, ਰੋਟੀ ਬਣਾ ਤੇ ਛੇਤੀ ਚੱਲੀਏ ਆਪਾਂ ਫਿਰ। ਚੱਲ ਠੀਕ ਆ, ਵਾਹਿਗੁਰੂ ਮਿਹਰ ਕਰੀਂ ਦਾਤਿਆ, ਵਿਘਨ ਜੇ ਆਈ ਜਾਂਦੇ ਆ।
ਉਹ ਬੱਲੇ ਓ ਬੱਲੇ, ਬੇਬੇ ਬੈਠੀ ਆ। ਪਾਰਟੀ ਤੇ ਇਹਨਾਂ ਨੇ ਵੀ ਜਾਣਾ, ਨਾਲੇ ਇਹਨਾਂ ਨੇ ਨਵੀਂ ਗੱਡੀ ਲਈ ਯਾਰ। ਪੁੱਛ ਲੈਨੇ ਆ, ਗੱਡੀ 'ਚ ਬਹਿ ਕੇ ਚੱਲਾਂਗੇ, ਵੇਖਦੇ ਆ ਕੀ ਕਹਿੰਦੀ ਆ।
ਹੋਰ ਕੀ ਹਾਲ ਹੈ ਮਾਤਾ ਜੀ?
ਠੀਕ ਠਾਕ।
ਹੋਰ ਕਿਵੇਂ, ਸਿਹਤਾਂ ਕਾਇਮ ਨੇ?
ਹਾਂ, ਕਾਇਮ ਹੀ ਨੇ।
ਘਰ ਪਰਿਵਾਰ ਵਧੀਆ?
ਸਭ ਠੀਕ ਠਾਕ। ਤੂੰ ਦੱਸ, ਤੇਰੀ ਪੜ੍ਹਾਈ ਪੜੂਈ ਕਿਵੇਂ ਚੱਲਦੀ ਏ?
ਪੜ੍ਹਾਈ ਵਧੀਆ ਚੱਲਦੀ ਹੈ ਜੀ।
ਹਾਂ, ਚੱਲ ਪੜ੍ਹੀ ਚੱਲ।
ਹਾਂਜੀ ਹਾਂਜੀ।
ਪੜ੍ਹਾਈ ਨਾਲ ਹੀ ਉਵੇਂ ਤਾਂ ਅੱਜ ਕੱਲ ਕੋਈ ਹਾਲ ਨਹੀਂ ਕਿਸੇ ਦਾ, ਦਿਹਾੜੀਆਂ 'ਚ ਤਾਂ ਕੋਈ ਫਾਇਦਾ ਨਹੀਂ।
ਤੇ ਕਿਵੇਂ, ਤੁਸੀਂ ਜਾਣਾ ਪਾਰਟੀ ਤੇ?
ਜਾਣਾ ਏ। ਕਿਵੇਂ, ਤੂੰ ਜਾਣਾ?
ਅੱਛਾ। ਨਹੀਂ ਨਹੀਂ, ਮੈਨੂੰ ਨਾ ਅਸਲ 'ਚ ਨਾ ਡੈਡੀ ਕਹਿਣ ਨੂੰ ਆਇਆ ਸੀ ਫੋਨ।
ਅੱਛਾ।
ਤੇ ਡੈਡੀ ਕਹਿੰਦਾ ਵੀ ਮੈਨੂੰ ਤਾਂ ਕੰਮ ਆ ਤੇ ਘਰ ਚੋਂ ਹੋਰ ਕਿਸੇ ਨੇ ਜਾਣਾ ਨਹੀਂ ਤੇ ਮੈਂ ਹੀ ਜਾਣਾ ਸੀਗਾ।
ਅੱਛਾ।
ਤੇ ਕਿਵੇਂ, ਲੈ ਚੱਲੋਗੇ?
ਉਹ ਤਾਂ ਮੈਨੂੰ ਨਹੀਂ ਪਤਾ, ਮੁੰਡੇ ਨੂੰ ਪਤਾ ਹੈ।
ਅੱਛਾ। ਉਹ ਮਾਤਾ, ਗੱਲ ਏਦਾਂ ਸੀਗੀ ਵੀ ਉਹ ਪਿੰਡ ਤੈਨੂੰ ਪਤਾ ਉੱਥੇ ਨਾ ਕੋਈ ਬੱਸਾਂ ਜਾਂਦੀਆਂ, ਨਾ ਕੋਈ ਟੈਂਪੂ, ਨਾ ਕੁਛ। ਮੈਂ ਕਿਹਾ ਚੱਲ ਬਾਈ ਕਹਿਣੇ ਜਾਣਾ, ਮੈਂ ਵੀ ਵਿੱਚ ਬੈਠਾ ਜਾਊਂਗਾ।
ਹਾਂ ਪੁੱਤ, ਹੁਣ ਫਿਰ ਮੈਨੂੰ ਤਾਂ ਪਤਾ ਨਹੀਂ, ਉਹਨੂੰ ਪਤਾ ਮੁੰਡੇ ਨੂੰ, ਤੇ ਤੂੰ ਉਹਨੂੰ ਪੁੱਛ ਲਈ ਬਾਈ ਮੈਨੂੰ ਲਈ ਚਲੋ, ਜੇ ਭਾਈ ਥਾਂ ਹੋਈ ਤੇ ਤੈਨੂੰ ਬਹਾ ਲੈਣਗੇ।
ਹਾਂ ਹਾਂ, ਉਹ ਤਾਂ ਗੱਲ ਸਹੀ ਆ। ਹੋਰ ਕਿਵੇਂ, ਤੂੰ ਸੁਣਾ, ਠੀਕ ਹੈ?
ਹਾਂ, ਠੀਕ ਠਾਕ ਹੈ, ਅਸੀਂ ਤਾਂ ਫਿਰ ਟਾਈਮ ਨਾਲ ਟੁਰਨਾ ਨਾ।
ਦੂਜੀ ਗੱਲ ਇਹ ਮਾਤਾ ਵੀ ਉਹਨਾਂ ਨੇ ਨਾ ਦੂਜੇ ਘਰੇ ਪਾਰਟੀ ਰੱਖਣੀ ਕਿਸੇ ਹੋਰ, ਤੇ ਮੈਂ ਉਹ ਘਰ ਵੇਖਿਆ ਨਹੀਂ, ਨਾ ਮੈਂ ਕਦੇ ਗਿਆ ਤੇ ਮੈਨੂੰ ਪਤਾ ਨਹੀਂ ਗਾ। ਤੁਸੀਂ ਤਾਂ ਚੱਲ ਜਾਂਦੇ ਆਉਂਦੇ ਰਹਿੰਦੇ ਹੋ, ਮੈਂ ਕਿਹਾ ਚੱਲ ਮੈਂ ਵੀ ਚੱਲਦਾ ਰਹੂੰ ਬਾਈਕਾਂ ਨਾਲ।
ਚੱਲ ਕੋਈ ਨੀ ਪੁੱਤ, ਆ ਜੀ, ਵੇਖ ਲਾਂਗੇ ਫਿਰ ਔਖੇ ਸੌਖੇ।
ਚੱਲ ਠੀਕ ਆ ਮਾਤਾ ਜੀ, ਧੰਨਵਾਦ ਤੁਹਾਡਾ ਹੈ।
ਹਾਂ, ਤੇਰਾ ਵੀ ਧੰਨਵਾਦ, ਧਿਆਨ ਨਾਲ ਜਾਈ।
ਹਾਂ ਹਾਂ, ਚੱਲ ਠੀਕ ਆ ਜੀ, ਮੈਂ ਗਾਂਹ ਨੂੰ ਚੱਲਿਆ ਸੀਗਾ।
ਅੱਛਾ।
ਮੈਂ ਕਿਹਾ ਚੱਲ ਬੀਬੀ ਬੈਠੀ ਆ, ਪੁੱਛ।
ਟਾਈਮ ਨਾਲ ਅੱਜ, ਜੇ ਲੇਟ ਹੋ ਗਿਆ ਤਾਂ ਅਸੀਂ ਚਲੇ ਜਾਣਾ ਪੁੱਤ।
ਨਹੀਂ ਨਹੀਂ ਮਾਤਾ, ਬਸ ਮੈਂ ਜਾਣਾ, ਮਾੜਾ ਜਿਹਾ ਕੰਮ ਕਰਕੇ ਘਰੇ ਹੀ ਜਾਣਾ, ਤਿਆਰ ਹੋ ਕੇ ਮੈਂ ਆ ਗਿਆ ਤੁਹਾਡੇ ਕੋਲੇ।
ਹਾਂ, ਕੀ ਫਾਇਦਾ ਜੇ ਭੋਗ ਪੈ ਗਿਆ ਮਗਰੋਂ ਗਿਆ ਤਾਂ ਅਸੀਂ ਤਾਂ ਟੁਰ ਜਾਣਾ, ਅਸੀਂ ਡੀਕਣਾ ਨਹੀਂ।
ਨਹੀਂ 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 ਮਾਤਾ, ਮੈਂ ਟਾਈਮ ਨਾਲ ਆ ਜੂ। ਚੱਲ ਚੰਗਾ ਮਾਤਾ।
ਹਾਂ, ਚੱਲ ਕੋਈ ਨਹੀਂ, ਚੱਲ। ਇਹ ਤਾਂ ਬੈਠੀ ਆ ਤੇ ਹੁਣ ਮੁੰਡੇ ਦਾ ਪਤਾ ਨਹੀਂ ਕੀ ਪਤਾ। ਚੱਲ ਕੋਈ ਨਹੀਂ, ਨਿੱਕਾ ਹੈਗਾ, ਬੈਠਾ ਜਾਏਗਾ ਵਿਚਾਰਾ, ਬੱਚਾ ਹੈ। ਕੋਈ ਨਹੀਂ, ਬਹਾ ਲਾਂਗੇ।